ਵੀ ਵਿਕਾਸ ਦੇ ਅਰਥ ਬਦਲ ਲਏ ਉਹਨਾਂ ਨੇ, ਠੀਕ। ਵੀ ਸਾਨੂੰ ਇਹ ਸਮਝਾਤਾ ਵੀ ਤੇਜ਼ ਚੀਜ਼ ਵਧੀਆ ਹੁੰਦੀ ਆ, ਪਰ ਉਹ ਵਧੀਆ ਤਾਂ ਹੋ ਉਹਦੀ ਵਰਤੋਂ ਦਾ ਅਸਲ ਕੀ, ਸਾਡੇ ਉੱਤੇ ਅਸਰ ਕੀ ਪੈ ਰਿਹਾ, ਠੀਕ ਹੈ ਨਾ। ਵੀ ਜੇ ਭੱਜ ਦੌੜ ਵਧਣੀ ਹੈ ਬੰਦੇ ਦੀ, ਆਵਾਜਾਈ ਵਧਣਾ, ਤਾਂ ਫਿਰ ਵਿਕਾਸ ਕਿਹਦੇ ਕੰਮ ਆਇਆ, ਠੀਕ ਹੈ ਨਾ। ਸਾਡੇ ਪ੍ਰੋਫੈਸਰ ਸੀ ਇੱਥੇ ਜਗਰਾਫੀ ਦੇ, ਉਹ ਕਹਿੰਦੇ ਸੀਗੇ ਵੀ ਹਰੀ ਕ੍ਰਾਂਤੀ ਦੇ ਵਿੱਚ ਜਿਹੜਾ ਪੈਸਾ ਖੇਤੀ ਰਾਹੀਂ ਪੈਦਾ ਹੋਇਆ ਉਹ ਗਿਆ ਕਿੱਥੇ? ਵੀ ਪਹਿਲਾਂ ਇਹ ਦੇਖੋ ਤੁਸੀਂ ਵੀ ਬੰਦਿਆਂ ਨੇ ਮਹਿੰਗੇ ਭਾਅ ਦਾ ਬੀਜ ਲੈ ਕੇ ਫਸਲ ਬੀਜੀ, ਝਾੜ ਵਧਿਆ, ਕਣਕ ਵੱਧ ਹੋਈ, ਤਾਂ ਕੀ ਖਰੀਦਿਆ ਉਹਨਾਂ ਨੇ? ਟਰੈਕਟਰ ਖਰੀਦੇ, ਬਾਕੀ ਸਾਰੇ ਸੰਦ ਖਰੀਦੇ ਨਾ। ਉਹ ਸੰਦ ਘਰੇ ਲਿਆਏ ਜਿਨ੍ਹਾਂ ਦੀ ਓਨੀ ਲੋੜ ਨਾ ਸੀ, ਠੀਕ। ਤਾਂ ਪੈਸਾ ਮੁੜ ਕੇ ਕਿੱਥੇ ਗਿਆ? ਵਪਾਰੀਆਂ ਕੋਲ, ਠੀਕ ਹੈ। ਵੀ ਜੇ ਬੰਦੇ ਨੇ ਵੱਧ ਕਮਾ ਕੇ ਵੱਧ ਖਰਚਣਾ ਹੈ ਤਾਂ ਫਿਰ ਜ਼ਿੰਦਗੀ ਦਾ ਮਤਲਬ ਕੀ ਹੋਇਆ? ਭੱਜ ਦੌੜ, ਠੀਕ ਹੈ। ਫਿਰ ਤਾਂ ਸਹੂਲਤ ਨਾ ਨਾ ਹੋਈ, ਇਹਦਾ ਬੰਦੇ ਲਈ ਪੰਗਾ ਹੋ ਗਿਆ ਫਿਰ ਤਾਂ, ਵੀ ਜਿੰਨਾ ਵੱਧ ਕਮਾਓ ਓਨਾ ਵੱਧ ਖਰਚੋ। ਇਹ ਤਰੀਕਾ ਹੀ ਉਲਟਾ ਇਹਦਾ। ਵੀ ਬੰਦੇ ਨੇ ਜਿਉਣਾ ਕਦੋਂ ਆ ਫਿਰ? ਬਾਹਰਲੇ ਮੁਲਕਾਂ ਜਿਹੜੇ ਬੰਦੇ ਆਪਣੇ ਔਖੇ ਨੇ, ਉਹ ਇਸੇ ਕਰਕੇ ਔਖੇ ਆ ਵੀ ਉਹਨਾਂ ਨੇ ਜ਼ਿੰਦਗੀ ਐਂ ਕੱਸਤੀ ਹੈ ਕਿ ਉਹਨਾਂ ਕੋਲ ਸਮਾਂ ਹੀ ਨਹੀਂ ਹੈ। ਤੇ ਸਮਾਂ ਬੰਦੇ ਦੀ ਬੁਨਿਆਦੀ ਪੂੰਜੀ ਹੈ, ਜਿਹੜਾ ਗਰੀਬ ਕੋਲੇ ਵੀ 24 ਘੰਟੇ ਤੇ ਅਮੀਰ ਕੋਲੇ ਵੀ 24 ਘੰਟੇ। ਤੇ ਆਖਰ ਨੂੰ ਬੰਦੇ ਦੇ ਅੰਦਰਲੇ ਸਮੇਂ ਤੇ ਤੇ ਬਾਹਰਲੇ ਸਮੇਂ ਤੇ ਕਬਜ਼ੇ ਦੀ ਖੇਡ ਆ। ਅਸੀਂ ਆਪਣਾ ਇਤਿਹਾਸ ਯਾਦ ਰੱਖਦੇ ਹਾਂ ਤਾਂ ਯਾਦ ਰੱਖਦੇ ਹਾਂ, ਸਾਡੇ ਜਿਹੜਾ ਅੰਦਰ ਸਮਾਂ ਚੱਲਦਾ ਹੈ, ਸਾਡਾ ਉਹਦੇ ਹਜੇ ਕਾਬੂ ਆ। ਜਿਉਂ-ਜਿਉਂ ਬਾਹਰਲਾ ਸਮਾਂ ਕੱਸਿਆ ਜਾਂਦਾ, ਠੀਕ, ਤਿਉਂ ਤਿਉਂ ਬੰਦੇ ਦਾ ਅੰਦਰਲੇ ਸਮੇਂ ਤੇ ਕਾਬੂ ਛੁੱਟੀ ਜਾਂਦਾ। ਵੀ ਜ਼ਿੰਦਗੀ ਦੀ ਜਿਹੜੀ ਸਾਰੀ ਇਹ ਵਿਕਾਸ ਕਰਨਾ ਚਾਹੁੰਦੇ ਨੇ ਜਿਹੜਾ, ਉਹ ਇਸ ਹਿਸਾਬ ਦੇ ਕਰਨਾ ਚਾਹੁੰਦੇ ਨੇ ਵੀ ਖੁਰਾਕ ਰਾਹੀਂ, ਸਿੱਖਿਆ ਰਾਹੀਂ ਕਿ ਬੰਦਾ ਆਪਦਾ ਕਾਬੂ ਛੱਡ ਦੇਵੇ। ਜੇ ਆਪ ਕਾਬੂ ਛੱਡੂ, ਸਰਕਾਰ ਤਾਂ ਕਾਬੂ ਕਰ ਸਕਦੀ ਹੈ, ਧੱਕੇ ਨਾਲ ਸਰਕਾਰ ਕਾਬੂ ਨਹੀਂ ਕਰ ਸਕਦੀ। ਸਾਡੇ ਜਿਹੜੇ ਲੋਕ ਇੱਥੇ ਆ ਗਏ ਨੇ, ਇਹ ਸਾਰੇ ਗੀਤ ਵੱਜੀ ਜਾਂਦੇ ਨੇ, ਉਹ ਕਾਹਦੇ ਕਰਕੇ? ਕਿ ਸਾਡੇ ਜੋ ਅੰਦਰ ਸਮੇਂ ਦਾ ਖਿਆਲ ਹੈ, ਸਾਡੇ ਜੋ ਅੰਦਰ ਸਮਾਂ ਚੱਲਦਾ, ਉਹ 'ਤੇ ਸਰਕਾਰ ਦਾ ਕਾਬੂ ਨਹੀਂ ਹੈ।
ਤੇ ਜਿੰਨਾ ਚਿਰ ਸਾਡਾ ਕਾਬੂ ਉਹਦੇ ਤੇ ਹੈ, ਓਨਾ ਚਿਰ ਸਰਕਾਰ ਸਾਡੇ ਤੇ ਕਾਬੂ ਨਹੀਂ ਕਰ ਸਕਦੀ। ਬੰਦੇ ਨੂੰ ਸਰਕਾਰ ਜੇਲ੍ਹ 'ਚ ਪਾ ਸਕਦੀ ਹੈ, ਠੀਕ, ਬੰਦੇ ਨੂੰ ਸਰਕਾਰ ਖਤਮ ਕਰ ਸਕਦੀ ਹੈ ਉਹਦੇ ਸਰੀਰ ਨੂੰ, ਪਰ ਉਹਦੇ ਅੰਦਰ ਚੱਲਣ ਵਾਲੇ ਜਿੰਨਾ ਚਿਰ ਚੱਲ ਰਿਹਾ ਉਹਦੇ ਅੰਦਰ ਸਮਾਂ, ਉਹਨੂੰ ਕਾਬੂ ਨਹੀਂ ਕਰ ਸਕਦੀ। ਇਹੀ ਸਭ ਤੋਂ ਵੱਡਾ ਸਰਕਾਰਾਂ ਲਈ ਮੁਸ਼ਕਲ ਹੈ, ਵਪਾਰੀਆਂ ਲਈ ਮੁਸ਼ਕਲ ਹੈ, ਤੇ ਇਹੀ ਸਾਡੇ ਸਭ ਤੋਂ ਵੱਡੀ ਆਜ਼ਾਦੀ ਦਾ ਹਿੱਸਾ ਜਾਂ ਆਧਾਰ ਹੈ। ਤੇ ਅਸੀਂ ਇਹਨੂੰ ਕਿੰਨਾ ਸਹੀ ਵਰਤਦੇ ਹਾਂ ਆਪਦੇ ਸਮੇਂ ਨੂੰ, ਆਪਣੇ ਸਮੇਂ ਨੂੰ ਅਸੀਂ ਕਿੰਨਾ ਸਹੀ ਵਰਤਦੇ ਹਾਂ, ਇੱਥੋਂ ਸਾਡੀ ਜ਼ਿੰਦਗੀ ਦਾ ਨਿੱਜੀ ਰੂਪ ਤੇ ਸਮੂਹਕ ਰੂਪ ਤੈਅ ਹੋਣਾ। ਨਿੱਕੇ ਨਿੱਕੇ ਮਸਲਿਆਂ ਦੀ ਜਿੱਤ ਹਾਰ ਹੋਰ ਗੱਲ ਹੈ, ਅਸਲੀ ਜਿੱਤ ਹਾਰ ਉੱਥੇ ਖੜ੍ਹੀ ਹੈ ਕਿ ਜ਼ਿੰਦਗੀ ਨੂੰ ਸਮਝਣਾ ਜਿਹੜੀ ਆਪਦੀ ਹਾਜ਼ਰੀ ਹੈ, ਆਪਦੇ ਅੰਦਰ ਹਾਜ਼ਰੀ ਹੈ, ਤੇ ਜਿੱਥੇ ਦੇਹ ਬੈਠੀ ਹੈ ਉਹ ਥਾਂ ਤੇ ਸਮੇਂ ਦੀ ਹਾਜ਼ਰੀ ਹੈ, ਉਸੇ ਨੇ ਅਸਲ ਫੈਸਲਾ ਕਰਨਾ ਜੰਗ ਦਾ। ਤੇ ਦੁਨੀਆ ਦੇ ਸਾਰੇ ਵਪਾਰ ਸਰਕਾਰ ਦਾ ਸਦੀਆਂ ਤੋਂ ਇਹੀ ਕੰਮ ਹੈ ਕਿ ਬੰਦੇ ਦੇ ਜਿਹੜੀ ਦੋਨੇ ਸਮੇਂ ਨੇ, ਅੰਦਰਲਾ ਤੇ ਬਾਹਰਲਾ, ਕਿਵੇਂ ਉਹਦੇ ਤੇ ਕਾਬੂ ਹੋ ਜਾਏ। ਮਨੋਰੰਜਨ ਹੋਰ ਕੁਛ ਨਹੀਂ ਹੈ। ਕਾਹ ਤੋਂ ਇੰਨਾ ਰੁਪਈਆ ਖਰਚਿਆ ਜਾ ਰਿਹਾ, ਅਰਬਾਂ ਖਰਬਾਂ ਰੁਪਈਆ। ਹਿੰਦੁਸਤਾਨ ਵਰਗੇ ਗਰੀਬ ਮੁਲਕ ਦੇ ਵਿੱਚ ਜਿੱਥੇ ਲੋਕਾਂ ਨੂੰ ਰੋਟੀ ਨਹੀਂ ਮਿਲਦੀ, ਪੀਣ ਨੂੰ ਪਾਣੀ ਨਹੀਂ ਮਿਲਦਾ, ਲੋਕ ਪਾਣੀ ਤੋਂ ਬਿਨਾਂ ਮਰਦੇ ਨੇ, ਲੱਖਾਂ ਲੋਕ ਵੀ, ਉੱਥੇ ਇੰਨੀ ਮਹਿੰਗੀ ਮਹਿੰਗੀ ਵੀ ਫਲਾਨਾ ਕਲਾਕਾਰ ਜੀ ਇੰਨੇ ਸੌ ਕਰੋੜ ਲੈਂਦਾ ਜੀ ਇੱਕ ਇੱਕ ਨਕਲ ਖੇਡਣ ਦਾ। ਕਾਹਦੇ ਕਰਕੇ? ਬੰਦੇ ਦੇ ਅੰਦਰਲੇ ਸਮੇਂ ਤੇ ਕਾਬੂ ਕਰਨ ਖਾਤਰ, ਕਿਉਂਕਿ ਬੰਦੇ ਨੂੰ ਮਨ 'ਚ ਸਮੇਂ ਦਾ, ਥਾਂ ਦਾ, ਹੋਣ ਦਾ ਖਿਆਲ ਚੱਲਦਾ ਹੀ ਰਹਿਣਾ, ਤੇ ਉਹ ਸਮੇਂ ਦੇ ਨਾਲ ਜੁੜਿਆ ਹੋਇਆ। ਤੇ ਸਰਕਾਰ ਬੰਦੇ ਦਾ ਸਮਾਂ ਸਿੱਧਾ ਤਾਂ ਖੋਹ ਨਹੀਂ ਸਕਦੀ ਵੀ ਤੇਰਾ ਦਿਨ 10 ਘੰਟੇ ਦਾ ਹੋ ਜੂ, ਮੇਰਾ 5 ਦਾ ਹੋ ਜੂ, ਨਹੀਂ। ਉਹ ਜੇ ਖੋਹਿਆ ਨਹੀਂ ਜਾ ਸਕਦਾ ਤਾਂ ਉਹਨੂੰ ਬਦਲਿਆ ਜਾ ਸਕਦਾ। ਤੇ ਜ਼ਮੀਨ ਸਰਕਾਰ ਊਂ ਨਹੀਂ ਖੋਹ ਸਕਦੀ, ਜ਼ਮੀਨ ਇੱਥੇ ਹੀ ਰਹਿਣੀ ਹੈ ਜਦੋਂ ਅਸੀਂ ਨਹੀਂ ਹੋਵਾਂਗੇ, ਬਸ ਉਹਦੇ ਤੇ ਮਾਲਕੀ ਬਦਲੀ ਜਾ ਸਕਦੀ ਹੈ। ਉਦੋਂ ਹੀ ਵੱਧ ਕੇ ਉਹਦੇ ਬਾਰੇ ਸਾਡਾ ਖਿਆਲ ਬਦਲਿਆ ਜਾ ਸਕਦਾ। ਜਿੱਦਾਂ ਹੁਣ ਸਾਡੇ ਮਨਾਂ 'ਚ ਇੱਕ ਵਾਰੀ ਆ ਗਿਆ ਵੀ ਖੇਤੀ ਘਾਟੇ ਦਾ ਸੌਦਾ, ਕਿਉਂ? ਕਿਉਂਕਿ ਉਹਨਾਂ ਸਿੱਧ ਕੀਤਾ ਲਗਾਤਾਰ ਫਸਲਾਂ ਦੇ ਭਾਅ ਡੇਗ ਕੇ ਸਾਨੂੰ ਉਸ ਕੰਮ 'ਚ ਪਾ ਕੇ, ਤਾਂ ਕਿ ਇਹਨਾਂ ਨੂੰ ਮਹਿਸੂਸ ਹੋ ਜਾਵੇ ਵੀ ਖੇਤੀ ਘਾਟੇ ਦਾ ਸੌਦਾ ਹੈ। ਪਰ ਉਹਨਾਂ ਦਾ ਸਮੇਂ ਦੇ ਸਾਡੇ ਸਮੇਂ 'ਤੇ ਕਾਬੂ ਨਹੀਂ ਸੀਗਾ। ਅਸੀਂ ਮੁੜ ਕੇ ਫਿਰ ਉੱਥੇ ਆ ਗਏ ਕਿ ਨਹੀਂ, ਇਹ ਘਾਟੇ ਦਾ ਸੌਦਾ ਨਹੀਂ, ਇਹ ਕੋਈ ਕਿੱਤਾ ਜਾਂ ਵਪਾਰ ਵੀ ਨਹੀਂ। ਅਸੀਂ ਉੱਥੇ ਆ ਗਏ ਨਾ, ਹਾਂ, ਅਸੀਂ ਜਿਹੜੀ ਗੱਲ ਕਰਕੇ ਆ ਗਏ ਉਸੇ ਗੱਲ ਦਾ ਮੁੱਲ ਸਭ ਤੋਂ ਵੱਧ ਹੈ, ਤੇ ਅਸੀਂ ਉਹਦੇ ਕਰਕੇ ਸਦਾ ਸਰਕਾਰ ਤੋਂ ਉੱਪਰ ਰਵਾਂਗੇ। ਜਿੰਨਾ ਚਿਰ ਅਸੀਂ ਆਪਦੇ ਸਮੇਂ 'ਤੇ ਕਾਬੂ ਰੱਖਦੇ ਹਾਂ, ਸਾਨੂੰ ਇਤਿਹਾਸ ਯਾਦ ਰਹਿੰਦਾ, ਸਾਨੂੰ ਆਪਦਾ ਸਿਧਾਂਤ ਯਾਦ ਰਹਿੰਦਾ, ਸਾਨੂੰ ਆਪਣੀ ਹਸਤੀ ਸਮੂਹਕ ਮਹਿਸੂਸ ਹੁੰਦੀ ਹੈ। ਅਸੀਂ ਲੰਗਰ ਦੀ ਸੇਵਾ ਤਾਂ ਹੀ ਕਰਦੇ ਹਾਂ ਨਾ, ਜਾਂ ਆਪਦੀ ਹਸਤੀ ਤੋਂ ਬੰਦਾ ਅਗਾਂਹ ਲੰਘਦਾ, ਨਹੀਂ ਪਰ ਦੀ ਸੇਵਾ ਬੰਦਾ ਕਿਉਂ ਕਰੂਗਾ?
ਅਸੀਂ ਆਪ ਦੀ ਸਮੂਹਕ ਹਸਤੀ ਨੂੰ ਮਹਿਸੂਸ ਕਰਦੇ ਹਾਂ। ਉਹ ਕਿੱਦਾਂ ਕਰਦੇ ਹਾਂ? ਅਸੀਂ ਬਾਹਰਲੇ ਸਮੇਂ ਤੋਂ ਟੱਪ ਜਾਂਦੇ ਹਾਂ। ਜਿਹੜਾ ਬਾਹਰਲਾ ਸਮਾਂ, ਅਸੀਂ ਉਹਨੂੰ ਟੱਪ ਜਾਂਦੇ ਹਾਂ ਆਪ ਦੇ ਅੰਦਰਲੇ ਸਮੇਂ ਦੇ ਹਿਸਾਬ ਨਾਲ। ਇਹ ਤੰਗ ਹੁਣ ਲੋਕਾਂ ਨੂੰ ਸਮਝ ਨਹੀਂ ਆਉਂਦੀ ਵੀ ਜਥੇਬੰਦਕ ਹਨ ਨਹੀਂ, ਲੱਖਾਂ ਲੋਕ ਬੈਠੇ ਕਿੱਦਾਂ ਨੇ? ਬੈਠੇ ਇੱਦਾਂ ਹੀ ਨਹੀਂ, ਉਹ ਵੀ ਲੱਖਾਂ ਸਰੀਰ ਇੱਕ ਮਹਿਸੂਸ ਦੇ ਵਿੱਚ ਨੇ।